Punjab Files T V ਅਤੇ punjab ਦਸਤਾਵੇਜ਼ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਜਿੰਦਰ ਸਿੰਘ ਤੱਗੜ। ਸਤਿ ਸ਼੍ਰੀ ਅਕਾਲ। ਅੱਜ ਬਹੁਤ ਵੱਡੀ ਖਬਰ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਕਿ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਮੋਹਾਲੀ ਨੇ ਉਹਨਾਂ ਪੰਜ ਮੁਲਾਜ਼ਮਾਂ ਦੀ ਉਹ ਦਰਖਾਸਤ ਰੱਦ ਕਰ ਦਿੱਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੋਲੀਗ੍ਰਾਫ ਟੈਸਟ ਨਹੀਂ ਕਰਾਉਣਾ। ਇਹ ਖਬਰ LawrenceBishnoi ਦੀ ਖਰੜ ਸੀਆਈਏ ਸਟਾਫ 'ਚ ਹੋਈ ਇੰਟਰਵਿਊ ਨਾਲ ਸੰਬੰਧਿਤ ਹੈ ਔਰ ਇਹ ਐਪੀਸੋਡ ਐਪੀਸੋਡ ਨੰਬਰ ਬਾਹਠ ਦੀ ਲਗਾਤਾਰਤਾ ਦੇ ਵਿੱਚ ਦੇਖਿਆ ਜਾਵੇ। ਐਡੀਸ਼ਨਲ ਸੈਸ਼ਨ ਜੱਜ ਰੰਧਾਵਾ ਦੀ ਅਦਾਲਤ ਦੇ ਵਿੱਚ ਇਹਨਾਂ ਪੰਜ ਮੁਲਾਜ਼ਮਾਂ ਨੇ, ਜਿਨ੍ਹਾਂ ਨੂੰ ਬਰਖਾਸਤ ਡੀਐਸਪੀ Gursher Sandhu ਦੇ ਬਹੁਤ ਨਜ਼ਦੀਕ ਸਮਝਿਆ ਜਾਂਦਾ ਹੈ, ਉਹਨਾਂ ਨੇ ਕਿਹਾ ਸੀ ਕਿ ਸਾਡੇ ਤੇ ਦਬਾਅ ਪਾ ਕੇ ਪਹਿਲਾਂ ਹੇਠਲੀ ਅਦਾਲਤ ਦੇ ਵਿੱਚ ਸਾਡੇ ਤੋਂ ਸਹਿਮਤੀ ਲਈ ਗਈ ਸੀ, ਪਰ ਅਸੀਂ ਹੁਣ ਪੋਲੀਗ੍ਰਾਫ ਟੈਸਟ ਨਹੀਂ ਕਰਾਉਣਾ। ਪੋਲੀਗ੍ਰਾਫ ਟੈਸਟ ਨੂੰ ਲਾਈ ਡਿਟੈਕਟਰ ਟੈਸਟ ਵੀ ਕਿਹਾ ਜਾਂਦਾ ਹੈ, ਯਾਨੀ ਕਿ ਝੂਠ ਫੜਨ ਵਾਲਾ ਟੈਸਟ। ਇੱਥੇ ਦੱਸਣਾ ਜ਼ਰੂਰੀ ਹੈ ਕਿ ਪੰਜੋ ਮੁਲਾਜ਼ਮ, ਜਿਨ੍ਹਾਂ ਦੇ ਨਾਂ ਤੁਹਾਨੂੰ ਹੁਣੇ ਦੱਸਦੇ ਹਾਂ, ਇਹ ਦੋ ਹਜ਼ਾਰ ਬਾਈ ਦੇ ਵਿੱਚ ਸੀਆਈਏ ਸਟਾਫ ਖਰੜ ਵਿੱਚ ਤਾਇਨਾਤ ਸੀ ਔਰ ਇਹਨਾਂ ਦਾ ਇੰਚਾਰਜ Gursher Sandhu ਡੀਐਸਪੀ ਸੀ। Punjab ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਕਿ ਮਾਮਲਾ ਹੇਠਲੇ ਮੁਲਾਜ਼ਮਾਂ ਤੱਕ ਖਤਮ ਨਹੀਂ ਹੋਣਾ ਚਾਹੀਦਾ, ਬਲਕਿ ਉੱਪਰਲੇ ਵੱਡੇ ਅਫਸਰਾਂ ਤੱਕ ਵੀ ਇਸ ਦੀ ਘੋਖ ਹੋਣੀ ਚਾਹੀਦੀ ਹੈ ਕਿ ਉਹਨਾਂ ਦੀ ਵੀ ਸ਼ਮੂਲੀਅਤ ਸੀ ਜਾਂ ਨਹੀਂ ਸੀ। ਇਹਨਾਂ ਪੰਜਾਂ ਮੁਲਾਜ਼ਮਾਂ ਦੇ ਨਾਮ ਸੁਣ ਲਓ। ਏਐਸਆਈ ਮੁਖਤਿਆਰ ਸਿੰਘ, ਕਾਂਸਟੇਬਲ ਸਿਮਰਨਜੀਤ ਸਿੰਘ ਜਿਹੜਾ ਕਿ ਡੀਐਸਪੀ ਦਾ ਡਰਾਈਵਰ ਤੇ ਗਨਮੈਨ ਸੀ, constable Harpreet Singh, constable Balwinder Singh, constable Satnam Singh ਅਤੇ ਕਾਂਸਟੇਬਲ ਅੰਮ੍ਰਿਤਪਾਲ ਸਿੰਘ। ਇਹਨਾਂ ਪੰਜਾਂ ਮੁਲਾਜ਼ਮਾਂ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਜਿਹੜੇ ਪੈਰਾਮੀਟਰਸ ਪੋਲੀਗ੍ਰਾਫ ਟੈਸਟ ਕਰਵਾਉਣ ਲਈ ਜਾਂ ਕੰਸੈਂਟ ਲੈਣ ਲਈ ਜ਼ਰੂਰੀ ਨੇ, ਉਹ ਫੋਲੋ ਨਹੀਂ ਕੀਤੇ ਗਏ। ਜਿਵੇਂ ਕਿ ਇਹਨਾਂ ਲੋਕਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ ਇਹਨਾਂ ਦਾ ਵਕੀਲ ਹੋਣਾ ਜ਼ਰੂਰੀ ਸੀ, ਉਹ ਨਹੀਂ ਸੀ। ਇਹਨਾਂ ਨੂੰ ਦਬਾਅ ਹੇਠ ਇਹਨਾਂ ਤੋਂ ਕੰਸੈਂਟ ਲਿਆ ਗਿਆ। ਐਡੀਸ਼ਨਲ ਸੈਸ਼ਨ ਜੱਜ ਰੰਧਾਵਾ ਸਾਹਿਬ ਨੇ ਚੌਵੀ ਚਾਰ ਨੂੰ ਹੇਠਲੀ ਅਦਾਲਤ ਦੇ ਆਰਡਰ ਤੇ ਸਟੇ ਲਾ ਦਿੱਤਾ ਸੀ ਤੇ ਫਿਰ ਇਸ ਦੀ ਜਿਹੜੀ ਬਹਿਸ ਹੈ ਉਹ ਹੋਈ ਸੀਗੀ ਅਠਾਈ ਤਰੀਕ ਨੂੰ, ਅਠਾਈ ਚਾਰ, ਤੇ ਉਨੱਤੀ ਚਾਰ ਨੂੰ, ਯਾਨੀ ਅੱਜ ਫੈਸਲਾ ਸੁਣਾ ਦਿੱਤਾ ਗਿਆ ਕਿ ਉਹਨਾਂ ਦੀ ਰਿਵੀਜ਼ਨ ਪਟੀਸ਼ਨ ਰੱਦ ਹੋ ਗਈ ਹੈ। ਇਹਦਾ ਜਿਹੜਾ ਡਿਟੇਲਡ ਆਰਡਰ ਹੈ ਉਹ ਈ ਕੋਰਟਸ ਵੈਬਸਾਈਟ ਤੇ ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਉਪਲਬਧ ਹੋ ਜਾਏਗਾ, ਫਿਰ ਤੁਹਾਨੂੰ ਅਸੀਂ ਉਹਦੇ ਵਿਸਤਾਰ ਦੇਵਾਂਗੇ। ਅਦਾਲਤ ਦੇ ਇਸ ਫੈਸਲੇ ਤੋਂ ਬਾਅਦ ਇਹ ਸਵਾਲ ਉੱਠਦਾ ਹੈ ਕਿ ਕੀ Punjab police ਤੇ ਲੋਕਾਂ ਦਾ ਕੌਨਫੀਡੈਂਸ ਬਣਿਆ ਰਹੇਗਾ ਜਾਂ ਨਹੀਂ?
ਔਰ ਇਹ ਵੀ ਸਵਾਲ ਉੱਠਦਾ ਹੈ ਕਿ ਇਸ ਮਾਮਲੇ ਦੇ ਵਿੱਚ ਇਹ ਪੰਜ ਲੋਕਾਂ ਨੇ, ਯਾਨੀ ਕਿ police ਮੈਨ ਨੇ ਪਹਿਲਾਂ ਹਾਂ ਕਿਉਂ ਕੀਤੀ ਤੇ ਫਿਰ ਬਾਅਦ ਦੇ ਵਿੱਚ ਇਹ ਮੁੱਕਰੇ ਕਿਉਂ? ਜੇ ਇਹਨਾਂ ਦੀ ਕੋਈ ਇਨਵੋਲਵਮੈਂਟ ਯਾਨੀ ਕਿ ਸ਼ਮੂਲੀਅਤ ਨਹੀਂ ਹੈ ਸਾਰੇ ਮਾਮਲੇ ਦੇ ਵਿੱਚ, ਤਾਂ ਫਿਰ ਇਹਨਾਂ ਨੂੰ ਡਰਨ ਦੀ ਕੀ ਲੋੜ ਸੀ? ਖਬਰ ਖਤਮ ਕਰਨ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਕਿ ਇਸ ਨੂੰ ਸ਼ੇਅਰ ਵੀ ਕਰ ਲਓ ਤੇ ਆਪਣੇ ਕਮੈਂਟ ਜ਼ਰੂਰ ਦਿਓ ਕਿ ਤੁਹਾਨੂੰ ਇਸ ਸਾਰੇ ਮਾਮਲੇ ਤੇ ਕੀ ਮਹਿਸੂਸ ਹੁੰਦਾ ਹੈ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।